ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਅਮਰੂਦ ਤੇ ਨਿੰਮ ਦੇ ਦੋ ਬੂਟੇ ਸਨ, ਖੁੱਲ੍ਹਾ ਚਾਰ ਚੁਫੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਦਿਨ ਚੜ੍ਹਦੇ ਹੀ ਜਿੱਥੇ ਸੂਰਜ ਆ ਬਹਿੰਦਾ ਸੀ। ਦਿਨ ਚੜ੍ਹਦੇ ਹੀ ਜਿੱਥੇ ਸੂਰਜ ਆ ਬਹਿੰਦਾ ਸੀ। ਕਾਵਾਂ ਤੇ ਚਿੜੀਆਂ ਲਈ ਚੋਗਾ ਜਿੱਥੇ ਰਹਿੰਦਾ ਸੀ। ਰਾਤ ਨੂੰ ਫਿਰ ਚੰਨ ਤਾਰਿਆਂ ਦਾ ਗੇੜਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਹਵਾ ਮੇਰੇ ਘਰ ਦੀ ਕਲੀਆਂ ਨਾਲ ਸੀ ਮਹਿਕਦੀ। ਹਵਾ ਮੇਰੇ ਘਰ ਦੀ ਕਲੀਆਂ ਨਾਲ ਸੀ ਮਹਿਕਦੀ। ਖੁਸ਼ੀਆਂ ਦੀ ਇਹ ਡਾਰ ਬੈਂਕ ਦੇ ਖਾਤੇ ਨਹੀਂ ਸੀ ਨਾਪਦੀ। ਖੁਸ਼ੀਆਂ ਦੀ ਡਾਰ ਬੈਂਕ ਦੇ ਖਾਤੇ ਨਹੀਂ ਸੀ ਨਾਪਦੀ। ਲੋਅ ਤੇ ਟੱਬਰ ਦੀਆਂ ਪੱਕਦੀਆਂ ਸਨ ਰੋਟੀਆਂ। ਭੁੱਖ ਸਾਡੀ ਬੜੀ ਛੋਟੀ ਤੇ ਵੱਡਾ ਸਾਡਾ ਜੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਅਚਾਰ ਨਾਲ ਵੀ ਰੋਟੀ ਦਾ ਸਵਾਦ ਆ ਜਾਂਦਾ ਸੀ। ਅਚਾਰ ਨਾਲ ਵੀ ਰੋਟੀ ਦਾ ਸਵਾਦ ਆ ਜਾਂਦਾ ਸੀ। ਸਰਦੀਆਂ ਦੇ ਚੜ੍ਹਦਿਆਂ ਫਿਰ ਸਾਗ ਚੁੱਲ੍ਹੇ ਰਿੱਝ ਜਾਂਦਾ ਸੀ। ਚੁੱਲ੍ਹੇ ਅਗਾੜੀ ਬਹਿ ਕੇ ਅੱਗ ਜਦੋਂ ਸੀ ਸੇਕਦੇ, ਗੱਲਾਂ ਬਾਤਾਂ ਦਾ ਫਿਰ ਹੜ੍ਹ ਆ ਜਾਂਦਾ ਸੀ। ਚੀਜ਼ਾਂ ਸਨ ਥੋੜ੍ਹੀਆਂ, ਬਰਕਤਾਂ ਨਾਲ ਭਰਿਆ ਬਥੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਕਮਰਿਆਂ ਦੇ ਸਾਹਮਣੇ ਇੱਕ ਨਿੱਕਾ ਜਿਹਾ ਬਰਾਂਡਾ ਸੀ। ਕਮਰਿਆਂ ਦੇ ਸਾਹਮਣੇ ਇੱਕ ਨਿੱਕਾ ਜਿਹਾ ਬਰਾਂਡਾ ਸੀ। ਰਸੋਈ ਸੀ ਨਾਲ, ਵਿੱਚ ਪਿੱਤਲ ਦਾ ਹਰ ਭਾਂਡਾ ਸੀ। ਸ਼ੀਸ਼ੇ ਵਾਲੀ ਕਰੌਕਰੀ ਰੱਖੀ ਤਾਂ ਜ਼ਰੂਰ ਸੀ, ਰੋਟੀ ਖਾਣ ਦਾ ਮਜ਼ਾ ਪਰ ਥਾਲ ਵਿੱਚ ਹੀ ਆਉਂਦਾ ਸੀ। ਬਰਾਂਡੇ ਵਿੱਚ ਡਾਹੀ ਕੁਰਸੀ ਤੇ ਬਾਪੂ ਬੈਠਾ ਰਹਿੰਦਾ ਸੀ। ਬਰਾਂਡੇ ਵਿੱਚ ਡਾਹੀ ਕੁਰਸੀ ਤੇ ਬਾਪੂ ਬੈਠਾ ਰਹਿੰਦਾ ਸੀ। ਰਸੋਈ ਦੀ ਖਿੜਕੀ ਨਾਲ ਬਾਪੂ ਦਾ ਪੱਕਾ ਡੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਬਾਪੂ ਮੇਰਾ ਆਕਾਸ਼ ਨੂੰ ਰੱਬ ਸੀ ਮੰਨਦਾ। ਬਾਪੂ ਮੇਰਾ ਆਕਾਸ਼ ਨੂੰ ਰੱਬ ਸੀ ਮੰਨਦਾ। ਕਮਰਿਆਂ ਵਿੱਚ ਨਹੀਂ ਵੜਦਾ, ਬਾਹਰ ਹੀ ਸੌਂਦਾ ਬਹਿੰਦਾ ਸੀ। ਭਾਵੇਂ ਅੜਬ ਸੁਭਾਅ ਦਾ ਸੀ, ਪਰ ਦਿਲ ਦਾ ਵਡੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਕੂਲਰਾਂ ਦੇ ਅੱਗੇ ਰਾਤ ਨੂੰ ਫਿਰ ਮੰਜੇ ਡਾਹੇ ਜਾਂਦੇ ਸਨ। ਕੂਲਰਾਂ ਦੇ ਅੱਗੇ ਰਾਤ ਨੂੰ ਫਿਰ ਮੰਜੇ ਡਾਹੇ ਜਾਂਦੇ ਸਨ। ਸਾਡੇ ਘਰ ਧੂਣੀ ਮਾਲ ਬਾਲ ਕੇ ਮੱਛਰ ਭਜਾਏ ਜਾਂਦੇ ਸਨ। ਕੂਲਰ ਅਗਾੜੀ ਕੌਣ ਸੌਵੇਗਾ, ਇਹੀ ਝਗੜਾ ਤੇ ਝੇੜਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ।
ਬਹੁਤੀਆਂ ਤਰੱਕੀਆਂ ਨੇ ਉਹ ਵਿਹੜਾ ਸਾਥੋਂ ਖੋਹ ਲਿਆ। ਬਹੁਤੀਆਂ ਤਰੱਕੀਆਂ ਨੇ ਉਹ ਵਿਹੜਾ ਸਾਥੋਂ ਖੋਹ ਲਿਆ। ਪਤਾ ਨਹੀਂ ਇਸ ਯੁੱਗ ਨੇ ਕਿਹਾ ਸਾਨੂੰ ਮੋਹ ਲਿਆ। ਵੱਖੋ ਵੱਖਰੇ ਕਮਰਿਆਂ ਵਿੱਚ ਸਭ ਬੈਠੇ ਰਹਿੰਦੇ ਨੇ। ਵੱਖੋ ਵੱਖਰੇ ਕਮਰਿਆਂ ਵਿੱਚ ਸਭ ਬੈਠੇ ਰਹਿੰਦੇ ਨੇ। ਦਿਲ ਕੀਤਾ ਤਾਂ ਬੁਲਾ ਲਿਆ, ਨਹੀਂ ਤਾਂ ਬੂਹਾ ਢੋਹ ਲਿਆ। ਰੌਣਕਾਂ ਨਾਲ ਭਰਿਆ ਪਹਿਲਾਂ ਸ਼ਾਮ ਸਵੇਰਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਉਹ ਵਿਹੜਾ ਸਾਡੇ ਸਭ ਦੀਆਂ ਯਾਦਾਂ ਵਿੱਚ ਹੀ ਰਹਿ ਗਿਆ। ਉਹ ਵਿਹੜਾ ਸਾਡੇ ਸਭ ਦੀਆਂ ਯਾਦਾਂ ਵਿੱਚ ਹੀ ਰਹਿ ਗਿਆ। ਇੱਟਾਂ ਤੇ ਪੱਥਰਾਂ ਨੂੰ ਖੌਰੇ ਕੌਣ ਘਰ ਕਹਿ ਗਿਆ। ਪਤਾ ਨਹੀਂ ਕਿਉਂ ਲੋਕੀ ਉਸ ਕੱਚੇ ਵਿਹੜੇ ਨੂੰ ਗਰੀਬੀ ਸੀ ਦੱਸਦੇ। ਪਤਾ ਨਹੀਂ ਕਿਉਂ ਲੋਕੀ ਉਸ ਕੱਚੇ ਵਿਹੜੇ ਨੂੰ ਗਰੀਬੀ ਸੀ ਦੱਸਦੇ। ਹਾਸਿਆਂ ਦੇ ਸਿੱਕੇ ਉਸ ਵਿਹੜੇ ਵਿੱਚ ਢੇਰਾਂ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਮੇਰੇ ਘਰ ਦਾ ਖੁੱਲ੍ਹਾ ਜਿਹਾ ਵਿਹੜਾ ਸੀ। ਧੰਨਵਾਦ।